ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆ ਸਕਦੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਖਸ਼ਿਸ਼ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਬਾਰੇ, ਕਿ ਇਹ ਬਾਣੀ ਦਾ ਪਾਠ ਕਰਨ ਦੇ ਨਾਲ ਮਨੁੱਖ ਦੀ ਜ਼ਿੰਦਗੀ ਦੇ ਸਾਰੇ ਦੁੱਖ ਦਲਿੱਦਰ ਕਿੰਜ ਕੱਟੇ ਜਾਂਦੇ ਆ। ਸੋ ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸੰਗਤ ਜੀ, ਮਨੁੱਖ ਦੀ ਜ਼ਿੰਦਗੀ ਦੇ ਵਿੱਚ ਕਦੇ ਦੁੱਖ ਕਦੇ ਸੁੱਖ, ਮਤਲਬ ਸਮਾਂ, ਹਾਲਾਤ, ਸਥਿਤੀਆਂ ਇੱਕੋ ਜਿਹੀਆਂ ਨਹੀਂ ਰਹਿੰਦੀਆਂ। ਕਦੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਸੁੱਖ ਇਕੱਠੇ ਆ ਜਾਂਦੇ ਆ, ਇਨਸਾਨ ਤੋਂ ਖੁਸ਼ੀਆਂ ਸਾਂਭੀਆਂ ਨਹੀਂ ਜਾਂਦੀਆਂ। ਪਰ ਕਈ ਵਾਰ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਏ, ਤਾਂ ਮਨੁੱਖ ਸੁੱਖ ਦੇ ਵਿੱਚ ਤਾਂ ਬਹੁਤ ਖੁਸ਼ ਹੁੰਦਾ ਏ, ਦੁੱਖਾਂ ਦੇ ਵਿੱਚ ਘਬਰਾ ਜਾਂਦਾ ਏ। ਹਰ ਬੰਦਾ ਚਾਹੁੰਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਸਿਰਫ ਸੁੱਖ ਹੋਣ, ਦੁੱਖ, ਰੋਗ, ਚਿੰਤਾ ਕਦੇ ਨਾ ਆਉਣ। ਤੇ ਜਦੋਂ ਫਿਰ ਇਹ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਨੇ, ਭਾਵ ਕਿ ਦੁੱਖ ਤਕਲੀਫਾਂ ਆਉਂਦੀਆਂ ਨੇ, ਤਾਂ ਕੁਝ ਮਨੁੱਖ ਤਾਂ ਬਹੁਤ ਛੇਤੀ ਘਬਰਾ ਜਾਂਦੇ ਆ। ਕੁਝ ਵਿਰਲੇ ਮਨੁੱਖ ਹੁੰਦੇ ਆ ਜਿਨ੍ਹਾਂ ਦੇ ਉੱਤੇ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੁੰਦੀ ਆ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ। ਉਹ ਕਦੇ ਵੀ ਡੋਲਦੇ ਨਹੀਂ ਆ, ਕਦੇ ਵੀ ਕਾਹਲੇ ਨਹੀਂ ਪੈਂਦੇ, ਉਹ ਹਰ ਹਾਲਾਤ ਸਥਿਤੀ ਦੇ ਵਿੱਚ ਸ਼ਾਂਤ ਸਹਿਜ ਅਵਸਥਾ ਵਿੱਚ ਰਹਿੰਦੇ ਆ। ਪਰ ਕੁਝ ਜਦੋਂ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਆਉਂਦੀਆਂ ਨੇ ਤਾਂ ਬਹੁਤ ਛੇਤੀ ਘਬਰਾ ਜਾਂਦੇ ਆ। ਕੁਝ ਤਾਂ ਇਹਨਾਂ ਦੁੱਖ ਤਕਲੀਫਾਂ ਨੂੰ ਦੂਰ ਕਰਨ ਦੇ ਲਈ ਆਪਣੇ ਗੁਰੂ ਦਾ ਦਰ ਛੱਡ ਕੇ ਸੱਜੇ ਖੱਬੇ ਵੀ ਭਟਕਣਾ ਸ਼ੁਰੂ ਕਰ ਦਿੰਦੇ ਆ। ਉਹ ਚਾਹੁੰਦੇ ਆ ਕਿ ਸਾਨੂੰ ਕੋਈ ਐਸਾ ਮੰਤਰ, ਕੋਈ ਐਸਾ ਉਪਾਅ ਮਿਲ ਜਾਵੇ ਜਿਹਦੇ ਨਾਲ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਜਾਣ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਐਸਾ ਹੀ ਪਾਵਰਫੁਲ ਨੁਕਤਾ ਸਾਂਝਾ ਕਰਨ ਜਾ ਰਹੇ ਹਾਂ। ਮਹਾਂਪੁਰਖ ਜੀ ਕਹਿੰਦੇ, ਘਰ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ, ਕਦੇ ਵੀ ਨਿਰਾਸ਼ ਨਹੀਂ ਹੋਵੋਗੇ, ਕਦੇ ਵੀ ਦੁੱਖ ਤਕਲੀਫਾਂ ਨੂੰ ਦੇਖ ਕੇ ਘਬਰਾਓਗੇ ਨਹੀਂ, ਕਿਉਂਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦਿਆਂ ਹੀ ਮਨ ਸਹਿਜ ਅਵਸਥਾ ਦੇ ਵਿੱਚ ਆ ਜਾਂਦਾ ਹੈ, ਸਾਡਾ ਮਨ ਮਜ਼ਬੂਤ ਹੋ ਜਾਂਦਾ ਹੈ। ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦਿਆਂ ਹੀ ਸਾਡੇ ਘਰ ਦੇ ਵਿੱਚੋਂ ਦੁੱਖ, ਰੋਗ, ਦਲਿੱਦਰ ਦੂਰ ਹੋਣੇ ਸ਼ੁਰੂ ਹੋ ਜਾਂਦੇ ਆ। ਪਰ ਸੰਗਤ ਜੀ, ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਵਾਲਿਆਂ ਦਾ ਭਰੋਸਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਪੂਰਾ ਹੋਣਾ ਚਾਹੀਦਾ ਹੈ। ਮਨ ਦੇ ਵਿੱਚ ਸ਼ਰਧਾ ਭਾਵਨਾ ਹੋਣੀ ਚਾਹੀਦੀ ਆ, ਵਿਸ਼ਵਾਸ ਹੋਣਾ ਚਾਹੀਦਾ ਹੈ, ਤਾਂ ਹੀ ਭਲਾ ਹੋਵੇਗਾ। ਮਨ ਦੇ ਵਿੱਚ ਜੋ ਵੀ ਭਾਵਨਾ ਹੈ, ਜੋ ਵੀ ਤੁਹਾਡੀ ਅਰਦਾਸ ਬੇਨਤੀ ਆ, ਜਿਹੜੇ ਵੀ ਦੁੱਖ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਜਿਹੜਾ ਵੀ ਸੁੱਖ ਪ੍ਰਾਪਤ ਕਰਨਾ ਚਾਹੁੰਦੇ ਹੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਘਰ ਦੇ ਵਿੱਚ ਇਹ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਮਹਾਰਾਜ ਸੱਚੇ ਪਾਤਸ਼ਾਹ ਮਨ ਦੀਆਂ ਸਾਰੀਆਂ ਭਾਵਨਾਵਾਂ ਹੀ ਪੂਰੀਆਂ ਕਰਦੇ ਨੇ, ਮਨ ਦੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਅੰਮ੍ਰਿਤ ਵੇਲੇ ਦਾ ਨੇਮ ਤਾਂ ਜ਼ਰੂਰੀ ਆ, ਅੰਮ੍ਰਿਤ ਵੇਲੇ ਤਾਂ ਹਰ ਹਾਲ ਦੇ ਵਿੱਚ ਉੱਠਣਾ ਹੀ ਉੱਠਣਾ ਹੈ। ਜੋ ਵੀ ਤੁਹਾਡਾ ਨੇਮ ਆ, ਜਿੰਨਾ ਵੀ ਨੇਮ ਆ, ਉਸੇ ਤਰ੍ਹਾਂ ਨਿਭਾਉਣਾ, ਪਰ ਨਾਲ ਨਾਲ ਮੇਰੇ ਪੰਜਵੇਂ ਪਾਤਸ਼ਾਹ ਜੀ ਦੀ ਇਹ ਬਾਣੀ ਦਾ ਪਾਠ ਵੀ ਕਰਨਾ ਹੈ। ਮਹਾਂਪੁਰਖ ਜੀ ਕਹਿੰਦੇ ਮਨ ਦੇ ਵਿੱਚ ਪੱਕਾ ਧਾਰ ਕੇ ਪਾਠ ਕਰੋ ਵੀ ਮੈਂ ਨਾਗਾ ਨਹੀਂ ਪੈਣ ਦੇਣਾ, ਨਾ ਤਾਂ ਅੰਮ੍ਰਿਤ ਵੇਲੇ ਦਾ ਨਾਗਾ ਪੈਣ ਦੇਣਾ ਹੈ ਅਤੇ ਨਾ ਹੀ ਨਿਤਨੇਮ ਦੇ ਵਿੱਚ ਕਮੀ ਆਉਣ ਦੇਣੀ ਆ। ਜਦੋਂ ਇਸ ਤਰ੍ਹਾਂ ਮਨ ਦੇ ਵਿੱਚ ਧਾਰ ਕੇ ਪਾਠ ਕਰੋਗੇ, ਆਪਣੇ ਮਨ ਦੇ ਉੱਤੇ ਬੈਣ ਲਗਾ ਕੇ ਪਾਠ ਕਰੋਗੇ, ਤਾਂ ਦੇਖਣਾ ਮਨ ਬਹੁਤ ਛੇਤੀ ਗੁਰੂ ਚਰਨਾਂ ਦੇ ਨਾਲ ਜੁੜ ਜਾਵੇਗਾ। ਇਹ ਬੈਣ ਲਗਾਉਣਾ, ਸੁਖਣਾ ਸੁੱਖ ਕੇ ਪਾਠ ਕਰਨ ਦਾ ਮਤਲਬ ਇਹੋ ਹੁੰਦਾ ਹੈ ਕਿ ਸਾਡਾ ਮਨ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇ। ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨ ਦੇ ਲਈ ਜੇਕਰ ਤੁਹਾਨੂੰ ਕੋਈ ਸੁੱਖਣਾ ਵੀ ਸੁੱਖਣੀ ਪਵੇ ਤਾਂ ਸੁੱਖ ਲਓ। ਜਿਵੇਂ ਸੁੱਖਣਾ ਸੁੱਖਣ ਤੋਂ ਭਾਵ ਇਹ ਆ ਵੀ ਸੁੱਖ ਕੇ ਪਾਠ ਕਰਨਾ ਕਿ ਮੈਂ ਇੱਕੀ ਦਿਨ ਪਾਠ ਕਰਾਂਗਾ, ਚਾਲੀ ਦਿਨ ਪਾਠ ਕਰਾਂਗਾ। ਇਹ ਆਪਣੇ ਆਪ ਦੇ ਉੱਤੇ ਬੈਣ ਲਗਾ ਕੇ ਪਾਠ ਕਰ ਲਓ। ਬਸ ਜਿਵੇਂ ਤਿਵੇਂ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਦਿਓ, ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜੋੜ ਦਿਓ, ਫਿਰ ਕਿਤੇ ਵੀ ਸੱਜੇ ਖੱਬੇ ਭਟਕਣ ਦੀ ਲੋੜ ਨਹੀਂ ਪੈਣੀ, ਕਿਉਂਕਿ ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਰਾਹੀਂ ਸਾਨੂੰ ਸਭ ਕੁਝ ਦਿੱਤਾ ਹੈ। ਜਦੋਂ ਆਪਾਂ ਮੇਰੇ ਪੰਜਵੇਂ ਪਾਤਸ਼ਾਹ ਜੀ ਦੀ ਇਹ ਬਾਣੀ ਦਾ ਪਾਠ ਕਰਦੇ ਹਾਂ ਤਾਂ ਪਹਿਲਾ ਸ਼ਲੋਕ, ਪਹਿਲੀ ਅਸ਼ਟਪਦੀ ਪੜ੍ਹਦਿਆਂ ਸਾਰ ਹੀ ਮਨ ਸਹਿਜ ਅਵਸਥਾ ਦੇ ਵਿੱਚ ਆ ਜਾਂਦਾ ਹੈ। ਮਨ ਦੀ ਸਾਰੀ ਘਬਰਾਹਟ, ਸਾਰਾ ਡਿਪਰੈਸ਼ਨ, ਚਿੰਤਾ ਦੂਰ ਹੋ ਜਾਂਦੀ ਆ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਰੇ ਦੁੱਖਾਂ ਦਾ ਹੱਲ ਤੇ ਸਾਰੇ ਸੁੱਖਾਂ ਦਾ ਖਜ਼ਾਨਾ ਇਸ ਬਾਣੀ ਦੀ ਪਹਿਲੀ ਅਸ਼ਟਪਦੀ ਦੇ ਰਾਹੀਂ ਸਮਝਾ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਪਰਮ ਪਿਤਾ ਪਰਮਾਤਮਾ ਦਾ ਸਿਮਰਨ ਕਰੋ, ਸਿਮਰਨ ਕਰਕੇ ਹੀ ਸਾਰੇ ਦੁੱਖ, ਰੋਗ, ਕਲੇਸ਼ ਕੱਟੇ ਜਾਣਗੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰਕੇ, ਉਹ ਮਹਾਰਾਜ ਦੀ ਯਾਦ ਦੇ ਨਾਲ ਜੁੜੇ ਰਹਿਣ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਣਗੇ, ਤੁਹਾਡੇ ਸਾਰੇ ਕਾਰਜ ਪੂਰੇ ਹੋ ਜਾਣਗੇ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਬਾਣੀ ਦੇ ਰਾਹੀਂ ਜੁਗਤੀ ਦੱਸੀ ਹੈ ਆਪਣੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੀ। ਸੋ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ। ਘਰ ਦੇ ਵਿੱਚ ਕੋਈ ਇੱਕ ਜੀ ਹੀ ਨੇਮ ਦੇ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦਾ ਹੋਵੇ, ਪੂਰੇ ਪਰਿਵਾਰ ਦਾ ਭਲਾ ਹੋ ਜਾਂਦਾ ਹੈ। ਖਾਸ ਕਰਕੇ ਜੇਕਰ ਘਰ ਦੀ ਕੋਈ ਔਰਤ, ਕੋਈ ਭੈਣ ਬੀਬੀ ਪਾਠ ਕਰ ਲਵੇ ਤਾਂ ਸਭ ਤੋਂ ਵਧੀਆ ਗੱਲ।
ਕਿਉਂਕਿ ਸੰਗਤ ਜੀ, ਕਈ ਭੈਣ ਭਰਾ ਨਾ ਇਹ ਬਾਣੀ ਦਾ ਪਾਠ ਇਸ ਕਰਕੇ ਵੀ ਨਹੀਂ ਕਰ ਪਾਉਂਦੇ, ਉਹ ਕਹਿੰਦੇ ਵੀ ਸਾਡੇ ਕੰਮ ਧੰਦੇ, ਸਾਡੀਆਂ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਨੇ, ਇਸ ਕਰਕੇ ਅਸੀਂ ਜਦੋਂ ਅੰਮ੍ਰਿਤ ਵੇਲੇ ਉੱਠਦੇ ਹਾਂ, ਉੱਠ ਕੇ ਮਸਾਂ ਹੀ ਅੰਮ੍ਰਿਤ ਵੇਲੇ ਦਾ ਨੇਮ ਸਾਡੇ ਤੋਂ ਨਿਭਾਇਆ ਜਾਂਦਾ ਹੈ। ਭਾਵ ਕਿ ਪੰਜ ਬਾਣੀਆਂ ਦਾ ਪਾਠ ਕਰਕੇ ਬਾਅਦ ਵਿੱਚ ਸਾਡੇ ਕੋਲ ਸਮਾਂ ਨਹੀਂ ਬਚਦਾ ਕਿ ਅਸੀਂ ਇੱਕ ਡੇਢ ਘੰਟਾ ਹੋਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰ ਸਕੀਏ। ਤਾਂ ਉਹ ਭੈਣ ਭਰਾ, ਜੇਕਰ ਤੁਹਾਨੂੰ ਦੁਪਹਿਰ ਵੇਲੇ ਸਮਾਂ ਮਿਲਦਾ ਏ, ਸ਼ਾਮ ਵੇਲੇ ਸਮਾਂ ਮਿਲਦਾ, ਰਾਤ ਵੇਲੇ ਸਮਾਂ ਮਿਲਦਾ, ਮਤਲਬ ਦਿਨ ਦੇ ਵਿੱਚ ਕਿਸੇ ਵੀ ਵੇਲੇ ਤੁਸੀਂ ਇਹ ਬਾਣੀ ਦਾ ਪਾਠ ਕਰ ਸਕਦੇ ਹੋ ਜੇ ਕਰਨਾ ਚਾਹੋ। ਜਿਨ੍ਹਾਂ ਤੋਂ ਇਹ ਪਾਠ ਕੀਤਾ ਨਹੀਂ ਜਾਂਦਾ ਉਹ ਸੁਣ ਵੀ ਸਕਦੇ ਆ। ਤੇ ਬਾਕੀ ਜਿਹੜੀਆਂ ਭੈਣਾਂ ਬੀਬੀਆਂ ਘਰ ਵਿੱਚ ਰਹਿੰਦੀਆਂ ਨੇ, ਆਪਣੇ ਘਰ ਨੂੰ ਸੰਭਾਲਦੀਆਂ ਨੇ, ਜੇ ਉਹਨਾਂ ਦੇ ਕੋਲ ਦੁਪਹਿਰ ਦਾ ਸਮਾਂ ਬਚਦਾ ਹੈ ਤਾਂ ਇਹ ਵੇਲੇ ਨੂੰ ਵੀ ਵਿਰਥਾ ਨਹੀਂ ਜਾਣ ਦੇਣਾ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਅੰਮ੍ਰਿਤ ਵੇਲੇ ਦੇ ਨਾਲ ਨਾਲ ਬਾਕੀ ਦਿਨ ਦੇ ਵਿੱਚ ਵੀ ਗੁਰੂ ਚਰਨਾਂ ਦੇ ਨਾਲ ਜੁੜੇ ਰਹਿਣ ਦੇ ਲਈ ਕਿਹਾ ਹੈ। ਸਵਾਸ ਸਵਾਸ ਸਿਮਰਨ, ਸਵਾਸ ਸਵਾਸ ਸ਼ੁਕਰਾਨਾ ਕਰਨ ਨੂੰ ਕਿਹਾ ਹੈ। ਕਹਿੰਦੇ ਇੱਕ ਵਾਰ ਕੁਝ ਸੰਗਤਾਂ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਕੋਲ ਆਈਆਂ ਕਿ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਸਵਾਸ ਸਵਾਸ ਸਿਮਰਨ, ਸਵਾਸ ਸਵਾਸ ਸ਼ੁਕਰਾਨਾ ਕਰਨ ਦਾ ਹੁਕਮ ਦਿੱਤਾ ਹੈ, ਪਰ ਮਹਾਰਾਜ ਸਾਡੀਆਂ ਜ਼ਿੰਮੇਵਾਰੀਆਂ ਬਹੁਤ ਆ, ਅਸੀਂ ਘਰ ਗ੍ਰਸਤੀ ਵਾਲੇ ਆ, ਅਸੀਂ ਪੂਰਾ ਦਿਨ ਕੰਮਕਾਰ ਕਰਦੇ ਆ ਅਤੇ ਸਾਡੀ ਅਜੇ ਤੱਕ ਉਹ ਅਵਸਥਾ ਨਹੀਂ ਬਣੀ ਕਿ ਅਸੀਂ ਸਵਾਸ ਸਵਾਸ ਗੁਰੂ ਚਰਨਾਂ ਦੇ ਨਾਲ ਜੁੜੇ ਰਹੀਏ। ਕੰਮਕਾਰ ਕਰਦਿਆਂ ਹੋਇਆਂ ਮਨ ਦੇ ਵਿੱਚ ਕਈ ਤਰ੍ਹਾਂ ਦੇ ਖਿਆਲ ਆ ਜਾਂਦੇ ਆ, ਫਿਰ ਸਾਡਾ ਭਲਾ ਕਿੰਜ ਹੋਵੇਗਾ? ਤੇ ਕਹਿੰਦੇ ਉਸ ਵਕਤ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਇਹ ਬਾਣੀ ਦਾ ਉਚਾਰਨ ਕੀਤਾ, ਇਹ ਬਾਣੀ ਸਾਡੀ ਝੋਲੀ ਦੇ ਵਿੱਚ ਪਾਈ ਅਤੇ ਹੁਕਮ ਕੀਤਾ ਕਿ ਜੋ ਮਨੁੱਖ ਪੂਰੀ ਸ਼ਰਧਾ ਭਾਵਨਾ ਦੇ ਨਾਲ, ਪੂਰੇ ਭਰੋਸੇ ਦੇ ਨਾਲ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਨਿਭਾਉਣ ਤੋਂ ਬਾਅਦ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਵੇ, ਉਹਦੇ ਪੂਰੇ ਦਿਨ ਦੇ ਸਵਾਸ ਲੇਖੇ ਲੱਗ ਜਾਂਦੇ ਆ। ਮਤਲਬ ਪੂਰਾ ਦਿਨ ਭਜਨ ਬੰਦਗੀ ਕਰਨ ਦਾ ਫਲ ਇਹ ਬਾਣੀ ਦਾ ਇੱਕ ਪਾਠ ਕਰਕੇ ਮਿਲ ਜਾਂਦਾ ਹੈ। ਸੋ ਆਪ ਸੋਚੋ ਕਿ ਕਿੰਨੀ ਤਾਕਤਵਰ ਬਾਣੀ ਆ, ਇਹ ਬਾਣੀ ਦਾ ਪਾਠ ਕਰਕੇ ਕਿੰਨਾ ਵੱਡਾ ਫਲ ਮਿਲਦਾ ਹੈ। ਜੇ ਆਪਾਂ ਪੂਰੇ ਪਿਆਰ ਦੇ ਨਾਲ, ਆਰਾਮ ਦੇ ਨਾਲ ਪਾਠ ਕਰੀਏ ਤਾਂ ਇੱਕ ਸਵਾ ਘੰਟੇ ਤੋਂ ਡੇਢ ਘੰਟੇ ਤੱਕ ਆਪਾਂ ਇਹ ਬਾਣੀ ਦਾ ਪਾਠ ਕਰ ਲੈਂਦੇ ਹਾਂ। ਤਾਂ ਇਹ ਸਮਾਂ ਜ਼ਰੂਰ ਕੱਢਣਾ ਚਾਹੀਦਾ ਹੈ। ਜੇਕਰ ਕਿਸੇ ਤੋਂ ਇੱਕੋ ਚੌਂਕੜੇ ਦੇ ਵਿੱਚ ਪਾਠ ਨਹੀਂ ਹੁੰਦਾ ਤਾਂ ਉਹ ਬਾਰਾਂ ਸ਼ਲੋਕ, ਬਾਰਾਂ ਅਸ਼ਟਪਦੀਆਂ ਦਾ ਪਾਠ ਸਵੇਰੇ ਕਰ ਲਵੇ, ਬਾਰਾਂ ਦਾ ਸ਼ਾਮ ਨੂੰ ਕਰ ਲਵੇ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਿਸੇ ਪ੍ਰਕਾਰ ਦੀ ਕੋਈ ਮਨਾਹੀ ਨਹੀਂ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦਿਨ ਦੇ ਵਿੱਚ ਕਿਸੇ ਵੀ ਵੇਲੇ ਇਹ ਬਾਣੀ ਦਾ ਪਾਠ ਕਰ ਲਓ। ਮਹਾਂਪੁਰਖ ਜੀ ਅੱਗੋਂ ਕਹਿੰਦੇ ਨੇ ਵੀ ਜੇਕਰ ਇੱਕੋ ਚੌਂਕੜੇ ਦੇ ਵਿੱਚ ਪਾਠ ਨਹੀਂ ਹੁੰਦਾ ਤਾਂ ਤੁਸੀਂ ਕਈ ਭਾਗਾਂ ਦੇ ਵਿੱਚ ਵੰਡ ਕੇ ਵੀ ਇਹ ਬਾਣੀ ਦਾ ਪਾਠ ਕਰ ਸਕਦੇ ਹੋ। ਬਸ ਜਿਵੇਂ ਤਿਵੇਂ ਇਹ ਬਾਣੀ ਦਾ ਪਾਠ ਕਰਨਾ ਸ਼ੁਰੂ ਕਰੋ, ਦੇਖਣਾ ਘਰ ਦੇ ਵਿੱਚੋਂ ਦੁੱਖ ਦਲਿੱਦਰ ਦੂਰ ਸ਼ੁਰੂ ਹੋ ਜਾਣਗੇ। ਤਾਂ ਸੰਗਤ ਜੀ, ਦੁਪਹਿਰ ਦਾ ਵੇਲਾ ਸਾਡੇ ਕੋਲ ਬਹੁਤ ਸਮਾਂ ਹੁੰਦਾ ਹੈ, ਖਾਸ ਕਰਕੇ ਜਿਹੜੀਆਂ ਭੈਣਾਂ ਬੀਬੀਆਂ ਘਰ ਸੰਭਾਲਦੀਆਂ, ਉਹ ਇੱਕ ਤੋਂ ਸਵਾ ਘੰਟਾ ਜਾਂ ਡੇਢ ਘੰਟਾ ਆਰਾਮ ਦੇ ਨਾਲ ਬੈਠ ਕੇ ਇਹ ਬਾਣੀ ਦਾ ਪਾਠ ਕਰ ਸਕਦੀਆਂ ਨੇ। ਜਿੱਥੇ ਭੈਣਾਂ ਬੀਬੀਆਂ ਆਪਣੇ ਘਰ ਪਰਿਵਾਰ ਦੀ ਤੰਦਰੁਸਤੀ ਤਰੱਕੀ ਦੇ ਲਈ, ਆਪਣੇ ਬੱਚਿਆਂ ਦੀ ਤਰੱਕੀ ਦੇ ਲਈ ਇੰਨਾ ਕੁਝ ਕਰ ਲੈਂਦੀਆਂ ਨੇ, ਉੱਥੇ ਇਹ ਕੰਮ ਵੀ ਜ਼ਰੂਰ ਕਰਨਾ ਸ਼ੁਰੂ ਕਰੋ। ਫਾਇਦੇ ਦੇਖ ਕੇ ਤੁਸੀਂ ਖੁਦ ਹੈਰਾਨ ਹੋਵੋਗੇ। ਜਿਸ ਦਿਨ ਤੋਂ ਵੀ ਇਹ ਬਾਣੀ ਦਾ ਪਾਠ ਘਰ ਵਿੱਚ ਹੋਣਾ ਸ਼ੁਰੂ ਹੋ ਗਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਘਰ ਵਿੱਚ ਲਹਿਰਾਂ ਬਹਿਰਾਂ ਹੋ ਜਾਂਦੀਆਂ ਨੇ। ਤੇ ਜਿਹੜਾ ਵੀ ਭੈਣ ਭਰਾ ਇਹ ਬਾਣੀ ਦਾ ਪਾਠ ਕਰਨਾ ਸ਼ੁਰੂ ਕਰੇ, ਜੇ ਤਾਂ ਅੰਮ੍ਰਿਤ ਵੇਲੇ ਕਰ ਲਓ ਸਭ ਤੋਂ ਵਧੀਆ ਗੱਲ ਆ। ਜੇ ਅੰਮ੍ਰਿਤ ਵੇਲੇ ਨਹੀਂ ਕੀਤਾ ਜਾਂਦਾ ਤਾਂ ਦੁਪਹਿਰ ਦੇ ਵੇਲੇ ਜਾਂ ਦਿਨ ਦੇ ਵਿੱਚ ਜਿਹੜਾ ਵੀ ਸਮਾਂ ਸੈੱਟ ਕਰੋਗੇ ਨਾ, ਇੱਕ ਵਾਰ ਤੁਸੀਂ ਉਹ ਸਮਾਂ ਨਿਰਧਾਰਤ ਕਰ ਲਓ ਕਿ ਜੇ ਦੁਪਹਿਰ ਵੇਲੇ ਬਾਰਾਂ ਵਜੇ ਪਾਠ ਕਰਨਾ ਤਾਂ ਫਿਰ ਬਾਰਾਂ ਵਜੇ ਕਰੋ, ਜੇ ਦੋ ਵਜੇ ਕਰਨਾ ਦੋ ਵਜੇ ਕਰੋ। ਜੋ ਸਮਾਂ ਤੁਹਾਨੂੰ ਸਹੀ ਲੱਗਦਾ ਹੈ ਉਹ ਸਮਾਂ ਸੈੱਟ ਕਰ ਲਓ। ਇੱਕ ਜਿੱਥੇ ਬੈਠ ਕੇ ਪਾਠ ਕਰਨਾ ਹੈ ਉਹ ਜਗ੍ਹਾ ਨਿਰਧਾਰਤ ਕਰ ਲਓ, ਕਿਉਂਕਿ ਸੰਗਤ ਜੀ ਮਹਾਂਪੁਰਖ ਜੀ ਕਹਿੰਦੇ ਜਿਹੜੀ ਥਾਂ ਤੇ ਬੈਠ ਕੇ ਆਪਾਂ ਭਜਨ ਬੰਦਗੀ ਕਰਦੇ ਆ, ਪਾਠ ਕਰਦੇ ਆ, ਉਹ ਜਗ੍ਹਾ ਵੀ ਚਾਰਜ ਹੋ ਜਾਂਦੀ ਆ। ਕਿਤੇ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਹੋਵੇ, ਮਨ ਅਸ਼ਾਂਤ ਹੋਵੇ, ਤਾਂ ਜਦੋਂ ਆਪਾਂ ਉਹ ਜਗ੍ਹਾ ਤੇ ਜਾ ਕੇ ਬੈਠਦੇ ਆ ਜਿੱਥੇ ਆਪਾਂ ਹਰ ਰੋਜ਼ ਭਜਨ ਬੰਦਗੀ ਕਰਦੇ, ਤਾਂ ਉੱਥੇ ਬੈਠ ਕੇ ਹੀ ਮਨ ਨੂੰ ਸ਼ਾਂਤੀ ਸਕੂਨ ਮਿਲ ਜਾਂਦਾ ਹੈ, ਇੰਨੀ ਤਾਕਤਵਰ ਬਣ ਜਾਂਦੀ ਹੈ ਉਹ ਜਗ੍ਹਾ। ਸੋ ਜਗ੍ਹਾ ਨਿਰਧਾਰਤ ਜ਼ਰੂਰ ਕਰੋ। ਬਾਕੀ ਜਿੱਥੇ ਬੈਠ ਕੇ ਪਾਠ ਕਰਨਾ ਹੈ ਉਹ ਜਗ੍ਹਾ ਸਾਫ਼ ਸੁਥਰੀ ਹੋਵੇ, ਤੇ ਜਦੋਂ ਪਾਠ ਕਰਨਾ ਹੈ, ਭਜਨ ਬੰਦਗੀ ਕਰਨੀ ਆ, ਕੋਸ਼ਿਸ਼ ਕੀਤੀ ਜਾਵੇ ਵੀ ਖੁਦ ਵੀ ਆਪਾਂ ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਹਿਨ ਕੇ ਪਾਠ ਕਰੀਏ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਣ ਬੈਠੇ ਹੋ, ਉਹਨਾਂ ਦੀ ਪਵਿੱਤਰ ਬਾਣੀ ਪੜ੍ਹਨ ਬੈਠੇ ਹੋ, ਤਾਂ ਸੁੱਚਮਤਾ ਬਹੁਤ ਜ਼ਰੂਰੀ ਆ। ਜਿੱਦਣ ਤੋਂ ਪਾਠ ਕਰਨਾ ਸ਼ੁਰੂ ਕਰ ਦਿੱਤਾ, ਸਭ ਤੋਂ ਪਹਿਲਾਂ ਮਨ ਦੀ ਈਰਖਾ, ਹੰਕਾਰ, ਇਹ ਗੁੱਸਾ, ਇਹਦੇ ਤੇ ਕਾਬੂ ਪੈਣਾ ਸ਼ੁਰੂ ਹੋ ਜਾਵੇਗਾ। ਮਨ ਦੇ ਕਈ ਦੁੱਖ, ਰੋਗ, ਕਲੇਸ਼ ਦੂਰ ਹੋਣੇ ਸ਼ੁਰੂ ਹੋ ਜਾਣਗੇ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਹੈ ਕਿ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰੋ। ਜੇਕਰ ਅਜੇ ਤੱਕ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਨਹੀਂ ਕਰ ਪਾਉਂਦੇ ਤਾਂ ਮਨ ਦੇ ਉੱਤੇ ਬੈਨ ਲਗਾ ਕੇ ਪਾਠ ਕਰੋ। ਪਹਿਲਾਂ ਇੱਕੀ ਦਿਨ ਦਾ ਬੈਨ ਲਗਾਵੋ, ਫਿਰ ਚਾਲੀ ਦਿਨ ਦਾ ਬੈਨ ਲਗਾ ਲੈਣਾ, ਤੇ ਜਦੋਂ ਇਹ ਬੈਨ ਲਗਾਓਗੇ, ਮਤਲਬ ਮਨ ਦੇ ਵਿੱਚ ਧਾਰ ਕੇ ਪਾਠ ਕਰੋਗੇ ਕਿ ਮੈਂ ਲਗਾਤਾਰ ਇੱਕੀ ਦਿਨ ਪਾਠ ਕਰਨੇ ਆ, ਲਗਾਤਾਰ ਚਾਲੀ ਦਿਨ ਪਾਠ ਕਰਨੇ ਆ, ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਵੀ ਅਰਦਾਸ ਬੇਨਤੀ ਕਰ ਦੇਣਾ ਕਿ ਮਹਾਰਾਜ ਸੱਚੇ ਪਾਤਸ਼ਾਹ ਇਹ ਸੇਵਾ ਹੁਣ ਤੁਸੀਂ ਹੀ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਮੇਰੇ ਤੋਂ ਕਰਵਾਓ। ਜਦੋਂ ਅਰਦਾਸ ਬੇਨਤੀ ਕਰਕੇ ਪਾਠ ਕਰਨਾ ਸ਼ੁਰੂ ਕਰੋਗੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਕਿਰਪਾ ਕਰਨਗੇ। ਬਾਕੀ ਤੁਹਾਡੇ ਮਨ ਨੂੰ ਵੀ ਫਿਕਰ ਹੋਵੇਗਾ ਕਿ ਹੁਣ ਮੈਂ ਸੁੱਖਣਾ ਸੁੱਖ ਲਈ ਆ, ਮੈਂ ਗੁਰੂ ਸਾਹਿਬ ਜੀ ਦੇ ਨਾਲ ਵਾਅਦਾ ਕਰ ਲਿਆ ਹੈ ਕਿ ਮੈਂ ਇੰਨੇ ਦਿਨ ਲਗਾਤਾਰ ਪਾਠ ਕਰਨਾ ਹੈ, ਫਿਰ ਤੁਸੀਂ ਕਰ ਪਾਓਗੇ। ਤੇ ਇਹ ਬੈਣ ਲਗਾਉਣਾ, ਸੁੱਖਣਾ ਸੁੱਖ ਕੇ ਪਾਠ ਕਰਨਾ ਸਿਰਫ ਇੱਕ ਬਹਾਨਾ ਹੈ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨ ਦੇ ਲਈ। ਕਿਉਂਕਿ ਸੰਗਤ ਜੀ ਇੱਕੀ ਦਿਨ ਜਿਹੜੇ ਬੰਦੇ ਨੇ ਲਗਾਤਾਰ ਬਾਣੀ ਦਾ ਪਾਠ ਕਰ ਲਿਆ। ਇੱਕੀ ਦਿਨ ਤਾਂ ਬਹੁਤ ਜ਼ਿਆਦਾ ਹੈ। ਆਪਾਂ ਇੱਕ ਦਿਨ ਵੀ ਪਿਆਰ ਦੇ ਵਿੱਚ ਭਿੱਜ ਕੇ ਬੈਠ ਜਾਈਏ ਤਾਂ ਅਗਲੇ ਦਿਨ ਉਸੇ ਵੇਲੇ ਆਪਣੇ ਆਪ ਹੀ ਖਿੱਚ ਪੈਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਸੰਗਤ ਜੀ ਸਾਡੇ ਨਾਲੋਂ ਕਿਤੇ ਜ਼ਿਆਦਾ ਤੜਫ, ਸਾਡੇ ਨਾਲੋਂ ਕਿਤੇ ਜ਼ਿਆਦਾ ਕਾਹਲੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਹੁੰਦੇ ਆ ਸਾਡੇ ਨਾਲ ਗੱਲਾਂ ਕਰਨ ਨੂੰ। ਜੋ ਆਪਾਂ ਬਾਣੀ ਪੜ੍ਹਦੇ ਆ ਨਾ, ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਵਿੱਤਰ ਮੁਖਾਰਬਿੰਦ ਦੇ ਵਿੱਚੋਂ ਸਾਡੇ ਲਈ ਬਚਨ ਕੱਢੇ ਆ, ਇਹ ਸਾਨੂੰ ਉਪਦੇਸ਼ ਕੀਤਾ ਹੈ। ਮਤਲਬ ਜਦੋਂ ਪਾਠ ਕਰਦੇ ਹੋ ਇਹ ਭਾਵਨਾ ਬਣਾਓ ਕਿ ਗੁਰੂ ਸਾਹਿਬ ਜੀ ਸਾਡੇ ਨਾਲ ਗੱਲਾਂ ਕਰ ਰਹੇ ਨੇ, ਸਾਨੂੰ ਕੁਝ ਸਮਝਾ ਰਹੇ ਨੇ। ਜਦੋਂ ਇਹ ਭਾਵਨਾ ਦੇ ਨਾਲ ਬਾਣੀ ਪੜਾਂਗੇ ਫਿਰ ਦੇਖਿਓ ਕਿੰਜ ਕਿਰਪਾ ਹੁੰਦੀ। ਸੋ ਬੈਣ ਲਗਾਉਣ ਦੇ ਲਈ ਸਿਰਫ ਇਸ ਲਈ ਕਿਹਾ ਹੈ, ਸੁੱਖਣਾ ਸੁੱਖ ਕੇ ਪਾਠ ਕਰਨ ਨੂੰ ਸਿਰਫ ਇਸ ਲਈ ਕਿਹਾ ਤਾਂ ਜੋ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਜਾਵੇ। ਸੁੱਖਣਾ ਸੁੱਖਣੀ ਇੱਕ ਬਹਾਨਾ ਹੈ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨ ਦੇ ਲਈ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ।